ਕਤਲ ਕੇਸ ਵਿੱਚ ਵੱਡੀ ਸਫਲਤਾ ਹਾਸਲ ਕਰਦੇ ਹੋਏ ਐਸਏਐਸ ਨਗਰ ਪੁਲਿਸ ਨੇ ਬਹੱਤਰ ਘੰਟਿਆਂ ਦੇ ਅੰਦਰ ਸਰੇਆਮ ਦਿਨ ਦਹਾੜੇ C P ਸੜਸਠ mall Mohali ਦੇ ਸਾਹਮਣੇ ਕਤਲ ਕਰਨ ਵਾਲੇ ਇੰਟਰਸਟੇਟ ਗੈਂਗ ਦੇ ਪੰਜ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਤਿੰਨ ਪਿਸਟਲ, ਦੋ ਰਿਵਾਲਵਰ ਬੱਤੀ ਬੋਰ, ਇੱਕ ਪੰਪ ਐਕਸ਼ਨ ਗਨ ਬਾਰਾਂ ਬੋਰ, ਇਕਹੱਤਰ ਜਿੰਦਾ ਕਾਰਤੂਸ ਅਤੇ ਚਾਰ ਲਗਜ਼ਰੀ ਕਾਰਾਂ ਬਰਾਮਦ ਕੀਤੀਆਂ ਹਨ। ਪ੍ਰੈਸ ਕਾਨਫਰੰਸ ਕਰਕੇ ਐਸਐਸਪੀ ਡਾਕਟਰ ਸੰਦੀਪ ਗਰਗ ਨੇ ਦਿੱਤੀ ਜਾਣਕਾਰੀ।
ਤਿੰਨ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀਗਾ ਅਹ, ਜਿਹੜਾ ਏਅਰਪੋਰਟ ਰੋਡ ਦੇ ਉੱਤੇ। ਉਸ ਦੇ ਵਿੱਚ ਇੱਕ ਬੰਦੇ ਨੂੰ, ਅਹ, ਰਾਜ- ਰਾਜੇਸ਼ ਡੋਗਰਾ ਨਾਮ ਦੇ ਬੰਦੇ ਨੂੰ ਅਹ, ਕਰੀਬ ਚੌਦਾਂ ਪੰਦਰਾਂ ਗੋਲੀਆਂ ਮਾਰ ਕੇ ਉਹਨੂੰ ਇਮੀਡੀਏਟਲੀ ਉੱਥੇ ਮਾਰ ਦਿੱਤਾ ਗਿਆ ਸੀ। ਤੇ ਮੌਕੇ ਤੇ ਉਹਦੀ ਜਿਹੜੀ ਸੀਗੀ ਡੈਥ ਹੋ ਗਈ ਸੀ। ਅਹ, ਇਸ ਇਨਸੀਡੈਂਟ ਹੋਣ ਦੇ ਤੋਂ ਇਮੀਡੀਏਟਲੀ ਬਾਅਦ ਸਾਡੀ ਅਹ, ਜਿਹੜੀ Mohali ਪੁਲਿਸ ਹੈ, ਉਹ ਇਮੀਡੀਏਟਲੀ ਹਰਕਤ ਦੇ ਵਿੱਚ ਆਈ ਤੇ ਸਾਡੀਆਂ ਜਿਹੜੀ ਵੱਖ-ਵੱਖ ਟੀਮਾਂ ਸੀਗੀਆਂ, ਉਹ ਇਸ ਤੇ ਲੱਗ ਗਈਆਂ ਇਹਨੂੰ ਟਰੇਸ ਕਰਨ ਦੇ ਲਈ। ਤੇ ਅਹ, ਜਿਹੜਾ ਕੇਸ ਹੈ, ਇਮੀਡੀਏਟਲੀ ਅਸੀਂ ਪਿਛਲੇ ਵਿਦਇਨ ਥ੍ਰੀ ਡੇਜ਼ ਜਿਹੜਾ ਹੈਗਾ ਇਹਨੂੰ ਟਰੇਸ ਵੀ ਕੀਤਾ ਹੈ। ਟਰੇਸ ਦੇ ਨਾਲ ਨਾਲ ਜਿਹੜੇ ਇਹਦੇ ਵਿੱਚ ਅੱਠ ਸ਼ੂਟਰਸ ਜਿਹੜੇ ਇਨਵੋਲਵਡ ਸੀਗੇ, ਉਹਨਾਂ ਚੋਂ ਪੰਜ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਗਏ ਹੈ। ਜਿਹੜੇ ਪੰਜਾਂ ਤੋਂ ਜਿਹੜੇ ਗ੍ਰਿਫਤਾਰ ਵਿਅਕਤੀ ਹੈ, ਉਹਨਾਂ ਚੋਂ ਜਿਹੜਾ ਮੇਨ ਇਹਦਾ ਕਿੰਗ ਪਿਨ ਹੈ, ਜਿਹਨੇ ਸਾਰੀ ਪਲੈਨਿੰਗ ਕੀਤੀ ਸੀ, ਅ, ਜਿਸ ਦਾ ਨਾਮ ਅਨਿਲ ਸਿੰਘ ਉਰਫ ਬਿੱਲਾ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਨਾਲ ਨਾਲ ਸਾਨੂੰ ਛੇ ਵੈਪਨ ਜਿਹੜੇ ਹੈ, ਜਿਹੜੇ ਵਾਰਦਾਤ ਦੇ ਵਿੱਚ, ਇਹਨਾਂ ਚੋਂ ਅ, ਚਾਰ ਵੈਪਨ ਜਿਹੜੇ ਵਾਰਦਾਤ ਦੇ ਵਿੱਚ ਵੀ ਵਰਤੇ ਗਏ ਸੀਗੇ ਤੇ ਦੋ ਵੈਪਨ ਸਪੋਰਟ ਵਾਸਤੇ ਸੀਗੇ, ਤੇ ਜਿਹੜੇ ਛੇ ਵੈਪਨ ਹੈ ਉਹ ਰਿਕਵਰ ਹੋਏ ਹੈ। ਉਸ ਤੋਂ ਇਲਾਵਾ ਇਕਹੱਤਰ ਜਿਹੜੇ ਲਾਈਵ ਕਾਰਟ੍ਰਿਜਸ ਉਹ ਰਿਕਵਰ ਹੋਏ ਹੈ, ਪਲੱਸ ਚਾਰ ਕਾਰਾਂ ਜਿਹੜੀਆਂ ਕਿ ਇਨਸੀਡੈਂਟ ਦੇ ਵਿੱਚ ਵਰਤੀਆਂ ਗਈਆਂ ਸੀਗੀਆਂ, ਉਹ ਚਾਰੋਂ ਦੇ ਚਾਰੋਂ ਕਾਰਾਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ। ਜਿਹੜਾ ਇਹਦਾ ਮੋਟਿਵ ਸਾਹਮਣੇ ਆਇਆ ਹੈ, ਉਹ ਇਹ ਹੈ ਕਿ ਇਹ ਸਾਰੇ ਜੰਮੂ ਦੇ ਰਹਿਣ ਵਾਲੇ ਬੰਦੇ ਨੇ ਪਿੱਛੋਂ ਜਿਹੜੇ ਇਹ ਗੈਂਗਸ ਨੇ, ਤੇ ਜਿਹੜਾ ਬੰਦਾ ਮਰਨ ਵਾਲਾ ਹੈ ਉਹਦੇ ਉੱਤੇ ਵੀ ਕਰੀਬ ਪੰਦਰਾਂ ਸੋਲਾਂ ਮੁਕੱਦਮੇ ਜਿਹੜੇ ਸੀਗੇ ਹੀਨਸ ਕ੍ਰਾਈਮ ਦੇ ਦਰਜ ਸੀ, ਜਿਹਦੇ ਵਿੱਚ ਮੈਜੋਰਟੀ ਜਿਹੜੇ ਸੀ ਮਰਡਰ ਦੇ ਮੁਕੱਦਮੇ ਸੀਗੇ। ਤੇ ਅ, ਇਸ ਇਹਦੀ ਉਮਰ ਜਿਹੜੀ ਇਕਤਾਲੀ ਸਾਲ ਸੀ। ਇਹਦੇ ਦੋ ਹਜ਼ਾਰ ਛੇ ਦੇ ਵਿੱਚ ਇੱਕ ਉੱਥੇ ਬੱਕਰਾ ਗੈਂਗ ਨਾਮ ਦਾ ਗੈਂਗ ਚੱਲਦਾ ਸੀ ਜੰਮੂ ਦੇ ਵਿੱਚ, ਉਹਦੇ ਜਿਹੜਾ ਸਰਗਨਾ ਸੀਗਾ ਉਹਦਾ ਮਰਡਰ ਕੀਤਾ ਸੀ, ਜਿਹਦੇ ਵਿੱਚ ਇਹ ਕਰੀਬ ਬਾਰਾਂ ਤੇਰਾਂ ਸਾਲ ਜੇਲ੍ਹ ਦੇ ਵਿੱਚ ਵੀ ਰਹਿ ਕੇ ਰਹਿ ਕੇ ਆਏ। ਇਨਫੈਕਟ ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਜੇਲ੍ਹ ਤੋਂ ਬਾਹਰ ਆਏ। ਇਹਦਾ ਜਿਹੜਾ ਹਜੇ ਤੱਕ ਦੀ ਸਾਡੀ ਤਫਤੀਸ਼ ਹੈ, ਉਹ ਚੋਂ ਇਹ ਪਤਾ ਲੱਗਿਆ ਹੈ ਕਿ ਇਹ ਉਸ ਮਰਡਰ ਦਾ ਬਦਲਾ ਲੈਣ ਵਾਸਤੇ ਹੀ ਜਿਹੜਾ ਇਹ ਐਕਸ਼ਨ ਜਿਹੜਾ ਕੀਤਾ ਗਿਆ ਹੈ। ਤੇ ਇਸ ਅ, ਜਿਹੜਾ ਹੀ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ ਹੈ, ਇਹ ਅਨਿਲ ਬਿੱਲਾ ਜਿਹੜਾ ਹੈ, ਜਿਹੜਾ- ਇਹ ਉਹ ਬੰਦਾ ਜਿਹੜੇ ਜਿਹਨੇ ਉਹ ਗੈਂਗ ਨੂੰ ਟੇਕ ਓਵਰ ਕੀਤਾ, ਜਿਹੜਾ ਉਹ ਅ, ਬੱਕਰਾ ਗੈਂਗ ਸੀ।
ਉਹਦੇ ਜਿਹੜੇ ਸਰਗਨਾ ਦੇ ਮਰਨ ਤੋਂ ਬਾਅਦ ਇਹਨੇ ਟੇਕ ਓਵਰ ਕੀਤਾ ਸੀ ਉਹ, ਤੇ ਇਹਨੇ ਜਿਹੜੀ ਸੀਗੀ ਸਾਰੀ ਇਹ ਪਲੈਨਿੰਗ ਕੀਤੀ ਹੈ। ਇਨਫੈਕਟ ਸਾਡੀ ਜਿਹੜੀ ਹਜੇ ਤੱਕ ਦੀ ਤਫਤੀਸ਼ 'ਚੋਂ ਇਹ ਵੀ ਸਾਹਮਣੇ ਆਇਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸ਼ਾਇਦ ਪਰੋਲ ਤੇ ਆਇਆ ਹੋਇਆ ਸੀ ਜਾਂ ਬਾਹਰ ਸੀ ਕਿਤੇ ਇਹ ਜਿਹੜਾ ਰਜੇਸ਼ ਡੋਗਰਾ ਹੈ, ਤਾਂ ਉਹਦੇ ਉਸ ਦੌਰਾਨ ਵੀ ਇਹਨੂੰ ਜਿਹੜੀ ਮਾਰਨ ਦੀ ਪਲੈਨਿੰਗ ਕੀਤੀ ਗਈ ਸੀਗੀ, ਪਰ ਸਮਾਂ ਇਹ ਵਾਪਸ ਜੇਲ੍ਹ ਚਲਾ ਗਿਆ ਤੇ ਉਹ ਪਲੈਨਿੰਗ ਜਿਹੜੀ ਇਹਨਾਂ ਦੀ ਸਫਲ ਨਹੀਂ ਹੋ ਸਕੀ। ਇਹਦੇ ਵਿੱਚ ਕਾਫੀ ਜ਼ਿਆਦਾ ਡਿਟੇਲ ਦੇਰ ਤੋਂ ਇਹ ਅਸੀਂ ਇਹਦੀ ਪਲੈਨਿੰਗ ਕਰ ਰਹੇ ਸੀਗੇ। ਇਨਫੈਕਟ ਜਿਹੜੇ ਬੰਦੇ ਅਸੀਂ ਫੜੇ ਆ ਜਾਂ ਜਿਹੜੇ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਆ ਇਹਦੇ ਵਿੱਚ, ਉਹਦੇ ਵਿੱਚ ਇਕੱਲੇ ਜੰਮੂ ਦੇ ਹੀ ਨਹੀਂ, ਇਹਦੇ ਵਿੱਚ ਯੂਪੀ ਦੇ, ਉੱਤਰਾਖੰਡ ਦੇ, ਹਰਿਆਣਾ ਦੇ ਤੇ ਪੰਜਾਬ ਦੇ ਵੀ, ਇੱਕ ਅੱਧਾ ਪੰਜਾਬ ਦਾ ਵੀ ਬੰਦਾ ਹੈ ਜਿਹੜਾ ਇਹ 'ਚ ਇਨਵੋਲਵਡ ਹੈ, ਜਿਹੜੇ ਕਿ ਕੰਟਰੈਕਟ ਕਿਲਰ ਸੀਗੇ, ਜਿਹੜੇ ਕਿ ਹਾਇਰ ਕੀਤੇ ਗਏ ਸੀਗੇ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਲਈ। ਤੇ ਇਹ ਜਿਹੜੇ ਦੋਨੋਂ ਜਿਹੜੇ ਸੀਗੇ ਗੈਂਗਸ, ਇਹਨਾਂ ਦੀ ਆਪਸ ਵਿੱਚ ਜਿਹੜੀ ਰਾਈਵਲਰੀ ਹੈ ਕਰੀਬ ਦੋ ਹਜ਼ਾਰ ਪੰਜ ਛੇ ਤੋਂ ਇਹ ਚੱਲ ਰਹੀ ਹੈ ਤੇ ਉਸੇ ਦਾ ਰਿਜ਼ਲਟ ਜਿਹੜਾ ਸੀਗਾ ਇਹ ਏਅਰਪੋਰਟ ਤੇ ਇਨਸੀਡੈਂਟ ਹੋਇਆ।
ਸਰ, Mohali ਕਿਵੇਂ ਆਇਆ ਸੀ ਰਜੇਸ਼ ਡੋਗਰਾ ਇੱਥੇ ਜਦੋਂ?
ਇਹ 'ਚ ਜਿਹੜਾ ਰਜੇਸ਼ ਡੋਗਰਾ ਸੀ, ਇਹਨੇ ਅੱਗੇ ਜੋ ਪਤਾ ਲੱਗਿਆ ਹੈ ਅਯੋਧਿਆ ਜਾਣਾ ਸੀਗਾ। ਅਯੋਧਿਆ ਜਦੋਂ ਜਾਣਾ ਸੀਗਾ ਤਾਂ ਦਿੱਲੀ ਤੋਂ ਹੁੰਦੇ ਹੋਏ ਅਯੋਧਿਆ ਅਯੋਧਿਆ ਅੱਗੇ ਜਾਣਾ ਸੀ ਤੇ Mohali ਦੇ ਵਿੱਚ ਇਹਦਾ ਕੋਈ ਨੋਨ ਸੀ ਜਿਹਦੇ ਸਹੁਰੇ ਇੱਥੇ Mohali ਦੇ ਵਿੱਚ ਰਹਿੰਦੇ ਸੀ, ਤਾਂ ਇਹ ਟੈਂਪਰੇਰੀਲੀ ਇੱਥੇ Mohali ਇੱਕ ਦੋ ਦਿਨ ਸਟੇ ਹੀ ਕੀਤਾ ਸੀਗਾ ਤੇ ਇਹਨੇ ਅੱਗੇ ਨਿਕਲ ਜਾਣਾ ਸੀਗਾ। ਇਨਫੈਕਟ ਜਿਹੜੇ ਬੰਦਿਆਂ ਨੇ ਇਹਨੂੰ ਮਾਰਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇਹਦੇ ਵਿੱਚੋਂ ਇੱਕ ਇਹਨਾਂ ਦਾ ਆਪਣਾ ਬੰਦਾ ਜਿਹੜਾ ਸੀਗਾ ਮਰਨ ਵਾਲੇ ਦਾ, ਉਹ ਆਪਣਾ ਬੰਦਾ ਵੀ ਦੂਜੇ ਪਾਰਟੀ ਦੇ ਨਾਲ ਜਾ ਕੇ ਮਿਲ ਗਿਆ ਸੀਗਾ। ਉਸ ਬੰਦੇ ਕਰਕੇ ਉਹਦੇ ਬੰਦੇ ਦੀ ਵੇਟ ਦੇ ਵਿੱਚ ਹੀ ਇੱਥੇ Mohali ਰੁਕੇ ਹੋਏ ਸੀਗੇ ਤੇ ਉਸ ਬੰਦੇ ਨੇ ਹੀ ਇੱਥੇ ਲਿਆ ਕੇ ਬਾਕੀ ਸਾਰੀਆਂ ਟੀਮਾਂ ਨੂੰ ਲਿਆ ਕੇ, ਬਾਕੀ ਸਾਰੇ ਬੰਦਿਆਂ ਨੂੰ ਲਿਆ ਕੇ ਇਹ ਇਨਸੀਡੈਂਟ ਜਿਹੜਾ ਹੈਗਾ ਇੱਥੇ ਪਲਾਨ ਕਰਾਇਆ ਸੀ।
ਸਰ, ਜਿਹੜੀ ਗੱਡੀਆਂ ਰਿਕਵਰ ਹੋਈਆਂ, ਉਹ ਗੱਡੀਆਂ ਕਿੱਥੋਂ? ਚੰਡੀਗੜ੍ਹ ਨੰਬਰ ਵੀ ਗੱਡੀ ਹੈ, ਐਚਪੀ ਨੰਬਰ ਵੀ, ਫੋਰਚੂਨਰ ਵੀ ਗੱਡੀ ਹੈ, ਉਹ ਗੱਡੀਆਂ ਕਿੱਥੋਂ ਆਈ, ਕਿਸ ਤਰ੍ਹਾਂ ਇਹਨਾਂ ਨੇ ਪਲੈਨਿੰਗ ਕੀਤੀ?
ਇਹ ਜਿਹੜੀਆਂ ਗੱਡੀਆਂ ਰਿਕਵਰ ਹੋਈਆਂ, ਇਹਨਾਂ ਤੋਂ ਤਾਂ ਇੱਕ ਜਿਹੜੀ ਬਰੀਜ਼ਾ ਗੱਡੀ ਹੈ ਉਹ ਤਾਂ ਜੰਮੂ ਦੀ ਹੀ ਗੱਡੀ ਹੈ ਤੇ ਇਨਫੈਕਟ ਜਿਹੜੇ ਬੰਦੇ ਇਹ 'ਚ ਇਨਵੋਲਵਡ ਹੈ ਉਹਨਾਂ ਦੇ ਹੀ ਪਰਿਵਾਰ ਚੋਂ ਜਿਹੜੀ ਇਹ ਗੱਡੀ ਹੈ ਜਿਹੜੀ ਇਹ ਮਿਲੀ ਹੈ। ਤੇ ਦੂਸਰੀ ਜਿਹੜੀ ਗੱਡੀ ਸੀਗੀ ਇਨੋਵਾ ਗੱਡੀ ਸੀਗੀ, ਉਹ ਗੱਡੀ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਜਾਲੀ ਐਡਰੈਸ ਤੇ ਖਰੀਦੀ ਹੋਈ ਗੱਡੀ ਸੀਗੀ। ਉਹਨੂੰ ਟਰੇਸ ਕਰਦੇ ਹੋਏ ਅਸੀਂ ਜਿਹੜੀ ਸੀ ਓਰੀਜਨਲ ਜਿਹੜਾ ਓਨਰ ਜਿਹੜਾ ਇਹਨੂੰ ਚਲਾ ਰਿਹਾ ਸੀ ਉਹ ਆਇਡੈਂਟੀਫਾਈ ਕੀਤਾ। ਇਨਫੈਕਟ ਇਸ ਇਨਸੀਡੈਂਟ ਦੇ ਵਿੱਚ ਮੈਂ ਵੀ ਦੱਸਣਾ ਚਾਹੂੰਗਾ, ਸਾਰੇ ਜਿਹੜੀਆਂ ਗੱਡੀਆਂ ਯੂਜ਼ ਹੋਈਆਂ ਇਹਦੇ ਵਿੱਚ ਮੈਜੋਰਟੀ ਗੱਡੀਆਂ, ਚਾਰ ਚੋਂ ਤਿੰਨ ਗੱਡੀਆਂ ਜਿਹੜੀ ਯੂਜ਼ ਹੋਈਆਂ, ਪਲੱਸ ਵੈਪਨ ਜਿਹੜੇ ਯੂਜ਼ ਹੋਏ ਆ, ਵੈਪਨ ਵੀ ਕਾਫੀ ਹੱਦ ਤੱਕ ਇਹਦੇ ਵਿੱਚ ਲਾਇਸੈਂਸੀ ਵੈਪਨ ਯੂਜ਼ ਹੋਏ ਸੀਗੇ। ਉਸ ਤੋਂ ਬਾਅਦ ਲਾਇਸੈਂਸੀ ਵੈਪਨ ਨੂੰ ਜਿਹੜਾ ਹੈਗਾ ਉਹਨੂੰ ਆਲਟਰ ਕਰਕੇ ਇਹਨਾਂ ਨੇ ਅਨਲਾਇਸੈਂਸਡ ਵੈਪਨਸ ਜਿਹੜੇ ਸੀ ਬਣਾਏ ਸੀ ਤਾਂ ਕਿ ਉਹ ਟਰੇਸ ਨਾ ਹੋ ਪਾਉਣ। ਸਿਮਿਲਰਲੀ ਜਿਹੜੀ ਗੱਡੀਆਂ ਸੀਗੀਆਂ, ਗੱਡੀਆਂ ਵੀ ਜਿਹੜੀਆਂ ਸੀਗੀਆਂ ਇਹਨਾਂ ਨੇ ਜਾਲੀ ਐਡਰੈਸਸ ਤੇ ਸਾਰੀਆਂ ਲਿੱਤੀਆਂ ਹੋਈਆਂ ਸੀ। ਜਿਹੜੇ ਵੈਪਨ ਦੇ ਲਾਇਸੈਂਸ ਬਣੇ ਸੀ ਉਹ ਵੀ ਜਾਲੀ ਐਡਰੈਸਸ ਤੇ ਬਣੇ ਸੀ।
ਸਰ, ਜਿਹੜਾ ਇਸ ਦੇ ਵਿੱਚ।